ਬਾਰੇ ਗੱਲ ਕਰਨੀ ਸੀ। ਡਰਾਮਾ ਦੇਖ ਲਿਆ ਤੁਸੀਂ ਸਾਰਿਆਂ ਨੇ। ਵੈਸੇ ਤਾਂ ਨਾ ਮੈਨੂੰ ਇਰੀਟੇਸ਼ਨ ਇਸ ਗੱਲ ਦੀ ਹੁੰਦੀ ਆ, ਜਦੋਂ ਸਾਡੀ ਕੌਮ ਦੇ ਸਕਾਲਰ ਲੀਡਰ ਵੱਡੀਆਂ ਵੱਡੀਆਂ ਦਲੀਲਾਂ ਦੇ ਕੇ ਉਸ ਸਿਸਟਮ ਦੀ ਗੱਲ ਕਰਦੇ ਆ, ਸਾਰਿਆਂ ਨੂੰ ਮੁੜ ਮੁੜ ਕੇ ਉਹਦੇ ਅੰਡਰ ਬੰਨਣਾ ਚਾਹੁੰਦੇ ਆ ਤੇ ਜਥੇਦਾਰ ਸਾਹਿਬ ਦੀ ਬੇਇੱਜ਼ਤੀ ਕਰ ਦਿੱਤੀ ਜੀ, ਅਕਾਲੀ ਦਲ ਦੇ ਲੀਡਰ ਨੇ ਆਹ ਕਹਿ ਦਿੱਤਾ। ਜਦ ਕਿ ਡਿਸਕਸ਼ਨ ਇਹ ਹੋਣੀ ਚਾਹੀਦੀ ਆ ਕਿ ਇਹ ਢਾਂਚਾ ਗੁਰੂ ਸਾਹਿਬ ਦਾ ਤਾਂ ਦਿੱਤਾ ਹੋਇਆ ਹੈ ਹੀ ਨਹੀਂ। ਇੱਕ ਵਾਰ ਥੋੜ੍ਹਾ ਹੀ ਗੱਲ ਹੋਈ ਆ, ਕਿੰਨੇ ਜਥੇਦਾਰ ਪਿਛਲੇ, ਜਦੋਂ ਅਸੀਂ ਇਹਨੂੰ ਗੁਰੂ ਸਾਹਿਬ ਦਾ ਬਣਾਇਆ ਹੋਇਆ ਪਰਫੈਕਟ ਸਿਸਟਮ ਦੱਸ ਰਹੇ ਹਾਂ, ਫਿਰ ਇਦਾਂ ਕਤੇ ਹੁੰਦੀ ਆ ਕਿ ਸਿਸਟਮ ਤੇ ਬੈਠੇ ਹੋਏ ਬੰਦੇ ਵੱਲੋਂ ਕੀਤੇ ਹੋਏ ਫੈਸਲੇ, ਜਿਹਨੂੰ ਅਸੀਂ ਛੇਵੇਂ ਪਾਤਸ਼ਾਹ ਦਾ ਫੈਸਲਾ ਕਹਿ ਕੇ ਪ੍ਰਵਾਨ ਕਰਦੇ ਹਾਂ, ਤੇ ਬਾਅਦ ਵਿੱਚ ਉਹਦੀ ਕੁੱਤਿਆ ਬਿੱਲਿਆ ਕਰਦੇ ਹਾਂ, ਜਲੀਲ ਕਰਦੇ ਹਾਂ ਉਹਨੂੰ। ਇਦਾਂ ਕਾਹਤੇ ਹੁੰਦੀ ਆ ਵੀ ਪਹਿਲਾਂ ਕੀਤੇ ਹੋਏ ਫੈਸਲਿਆਂ ਨੂੰ ਦੁਬਾਰਾ ਮੁੜ ਮੁੜ ਕੇ ਵਿਚਾਰ ਕੇ ਕਹਿੰਦੇ ਉਦੋਂ ਗਲਤ ਹੋਇਆ ਸੀ, ਇਹਦੀ ਮਾਫੀ ਮੰਗੀ ਜਾਵੇ, ਇਹਦੀ ਮਾਫੀ ਮੰਗੀ ਜਾਵੇ। ਐਡੇ ਵੱਡਾ ਜੇ ਉਹ ਵਾਕਿਆ ਹੀ ਛੇਵੇਂ ਪਾਤਸ਼ਾਹ ਦਾ ਤਖਤ ਹੈ, ਜੇ ਉਹ ਕੌਮ ਦਾ ਸਰਮੌਰ ਆਗੂ ਆ, ਉੱਥੋਂ ਰਿਟਾਇਰ ਹੋਏ ਉਹ ਬੰਦੇ ਨੂੰ ਜਲੀਲ ਕਿਉਂ ਕੀਤਾ ਜਾਂਦਾ? ਕੋਈ ਵੀ ਬੰਦਾ ਉੱਠ ਕੇ ਉਹਦੇ ਫੈਸਲਿਆਂ ਦੇ ਉੱਤੇ ਆਪਣਾ ਵਿਊ ਇਦਾਂ ਕਿਉਂ ਦਿੰਦਾ ਵੀ ਅਸੀਂ ਮੰਨਾਂਗੇ, ਅਸੀਂ ਅਕਾਲ ਤਖਤ ਨੂੰ ਸਰਮੌਰ ਮੰਨਦੇ ਹਾਂ, ਅਸੀਂ ਜਥੇਦਾਰ ਨੂੰ ਆਗੂ ਮੰਨਦੇ ਹਾਂ, ਸਾਡਾ ਸਿਰ ਝੁਕਦਾ, ਅਕਾਲ ਤਖਤ ਦੀ ਸੰਸਥਾ ਬੜੀ ਮਹਾਨ ਆ, ਪਰ ਜਥੇਦਾਰ ਨੂੰ ਫੈਸਲਾ ਆ ਕਰਨਾ ਚਾਹੀਦਾ। ਕੋਈ ਕੋਈ ਬੰਦਾ ਕਹੇ ਸੁਪਰੀਮ ਕੋਰਟ ਬੜੀ ਮਹਾਨ ਆ, ਅਸੀਂ ਮੰਨਦੇ ਹਾਂ, ਪਰ ਜੱਜ ਨੂੰ ਫੈਸਲਾ ਆ ਦੇਣਾ ਚਾਹੀਦਾ। ਸੁਪਰੀਮ ਕੋਰਟ ਤਾਂ ਆਪਣੇ ਆਪ ਦੇ ਵਿੱਚ ਜੱਜ ਕਰਕੇ ਆ, ਕੋਈ ਮਾਨੇ ਨਹੀਂ ਹੈ ਸੁਪਰੀਮ ਕੋਰਟ ਦੇ। ਜਿਹੜਾ ਉੱਥੇ ਬੈਠ ਕੇ ਹੋਲਡ ਕਰ ਰਿਹਾ ਉਹਦੇ ਕਰਕੇ ਆ। ਜੇ ਕਿਸੇ ਤਖਤ ਨੂੰ, ਕਿਸੇ ਪੋਜੀਸ਼ਨ ਨੂੰ, ਕਿਸੇ ਗੱਦੀ ਨੂੰ, ਕਿਸੇ ਸਥਾਪਤੀ ਨੂੰ ਰਿਸਪੈਕਟਫੁਲ ਰੱਖਣਾ, ਤੁਸੀਂ ਇੱਜ਼ਤ ਦੇ ਕੇ ਰੱਖਣਾ, ਤਾਂ ਉਹਦੇ ਸਿਸਟਮ ਨੂੰ ਠੀਕ ਕਰਕੇ ਰੱਖੋ। ਇੱਕ ਪ੍ਰੋਟੋਕਾਲ ਬਣਿਆ ਹੋਇਆ ਹੈ, ਇੱਥੇ ਕੋਈ ਵੀ ਆ ਜਾ, ਇੱਥੇ ਚਾਹੀਦਾ ਇਹ ਅਸੀਂ ਕਹਿੰਦੇ ਆ ਬੰਦਾ ਮਹਾਨ ਆ ਕੇ ਬਹਿ ਜਾਏ, ਅਕਾਲੀ ਫੂਲਾ Singh ਵਰਗਾ ਬਹਿ ਜਾਏ, ਫਿਰ ਅਕਾਲ ਤਖਤ ਦਾ ਸਤਿਕਾਰ ਜਿਹੜਾ ਸਨਮਾਨ ਜਿਹੜਾ ਆ ਉਹ ਉਹ ਸਥਾਪਿਤ ਹੋਣਾ ਆ। ਇਹ ਝੂਠ ਆ, ਬਕਵਾਸ ਆ। ਚਾਹੀਦਾ ਇਹ ਆ ਜਿਹੜਾ ਤਖਤ ਆ, ਜਿਹੜੀ ਥਾਂ ਆ, ਉਹਦੇ ਪ੍ਰੋਟੋਕਾਲ, ਉਹਦੀ ਮਰਿਆਦਾ, ਉਹਦੇ ਨਿਯਮਾਵਲੀ ਉਹਦੀ ਇਦਾਂ ਦੀ ਬਣੀ ਹੋਵੇ ਕਿ ਉੱਥੇ ਜਿਹੜਾ ਮਰਜ਼ੀ ਬੰਦਾ ਆ ਕੇ ਬਹਿ ਜਾਏ, ਉਹ ਕੁਝ ਗਲਤ ਕਰ ਹੀ ਨਾ ਸਕੇ। ਜੇ ਆਦੇਸ਼ ਤੁਸੀਂ ਦੇਣੇ ਆ, ਕਿੰਨੀ ਵਾਰ ਆਪਾਂ ਗੱਲ ਕੀਤੀ ਆ ਵੀ ਇਹ ਇਹ ਜਥੇਦਾਰਾਂ ਨੂੰ ਦੁਰਕਾਰ ਕੇ ਕੱਢਣਾ ਇਹਨਾਂ ਨੇ, ਔਰ ਔਰ ਦੋ ਅਜੇ ਤਾਂ ਸਜ਼ਾ ਪੂਰੀ ਵੀ ਨਹੀਂ ਹੋਈ ਯਾਰ ਉਹਦੀ। ਤੁਸੀਂ ਦੇਖੋ ਇਹੀ ਹਰਪ੍ਰੀਤ Singh ਉਦਣ ਕਿੱਦਾਂ ਜਿਹੜੀ ਪੂਰੇ ਮਰਾਸੀਆਂ ਵਾਂਗ ਕਰਦੇ ਕਿ ਨਹੀਂ ਹੈ, ਤੇ ਐਕਟਿੰਗ ਕਰਦੇ ਕਰਦੇ ਚੇਤਾ ਹੀ ਭੁੱਲ ਜਾਂਦਾ ਉਹਨਾਂ ਨੂੰ। ਵੈਸੇ ਤਾਂ ਪੰਜਾਬੀਆਂ ਦੇ ਇਹ ਸੁਭਾਅ ਦੀ ਹੀ ਸਮੱਸਿਆ ਆ, ਜਿਹੜੀ ਥਾਂ ਤੇ ਇਹਨਾਂ ਨੂੰ ਕੋਈ ਜ਼ਿੰਮੇਵਾਰੀ ਦੇ ਦਿਓ, ਆਪਾਂ ਅੱਗੇ ਵੀ ਗੱਲ ਕਰਦੇ ਹੁੰਦੇ ਆ, ਆਲੇ ਦੁਆਲੇ ਨਿਗਾਹ ਮਾਰ ਕੇ ਦੇਖੋ, ਤੁਹਾਨੂੰ ਸੈਂਕੜੇ ਬੰਦੇ ਇਦਾਂ ਦੇ ਦਿਸ ਜਾਣਗੇ ਜਿਹੜੇ ਕਿਸੇ ਸਟੇਜ ਤੇ ਜੇ ਉਹ ਅੰਮ੍ਰਿਤ ਛਕਦੇ ਆ ਨਾ, ਤੇ ਅੰਮ੍ਰਿਤ ਛਕਦਿਆਂ ਸਾਰ ਮਤਲਬ ਜਿਹੜੇ ਮੋਮੈਂਟ ਉਹ ਇਦਾਂ ਇਦਾਂ ਕਿਰਪਾਨ ਪਾ ਕੇ ਆਉਂਦੇ, ਉਦੋਂ ਉਹਨਾਂ ਦੀ ਭਾਸ਼ਾ, ਰੰਗ ਢੰਗ ਸਭ ਕੁਝ ਬਦਲ ਜਾਂਦਾ। ਅਸੀਂ ਜਿਹੜਾ ਧਰਤੀ ਤੇ ਆਪਣੇ ਆਪ ਨੂੰ ਸਰਮੌਰ ਸਮਝਣ ਦਾ ਕੀੜਾ ਬਿਠਾ ਲਿਆ ਨਾ ਆਪਣੇ ਦਿਮਾਗ 'ਚ, ਉਹ ਸਮੱਸਿਆ ਆ ਸਾਡੇ ਲਈ ਬਹੁਤ ਵੱਡੀ। ਜਿਹੜਾ ਅਸੀਂ ਧਰਤੀ ਤੇ ਸਾਰੇ ਮਨੁੱਖਾਂ ਤੋਂ ਸ੍ਰੇਸ਼ਟ ਸਮਝਦੇ ਆ, ਜਿਹੜਾ ਸਾਨੂੰ ਇਹ ਵਾਰ-ਵਾਰ ਦੱਸਿਆ ਜਾ ਰਿਹਾ ਆ ਕਿ ਵਾਹਿਗੁਰੂ ਅਕਾਲ ਪੁਰਖ ਨੇ ਸ੍ਰਿਸ਼ਟੀ ਬਣਾਈ ਆ, ਉਹਨੇ ਸਿੱਖ ਬਣਾਇਆ, ਸਿੱਖ ਸਾਰਿਆਂ ਤੋਂ ਸਰਮੌਰ ਆ, ਇੱਥੇ ਤਾਂ ਸਾਰਿਆਂ ਨੇ ਇੱਕ ਦਿਨ ਆ ਕੇ ਝੁਕ ਜਾਣਾ, ਇੱਥੇ ਤਾਂ ਖਾਲਸੇ ਦਾ ਰਾਜ ਹੋ ਜਾਣਾ ਧਰਤੀ ਦੇ ਉੱਤੇ। ਇਹ ਕੀੜਾ ਸਭ ਤੋਂ ਖਤਰਨਾਕ ਕੀੜਾ ਆ। ਖਿਆਲ ਰੱਖ ਲਿਓ, ਜਿੰਨਾ ਚਿਰ ਅਸੀਂ ਆਪਣੇ ਦਿਮਾਗ ਚੋਂ ਇਹ ਕੀੜਾ ਨਹੀਂ ਕੱਢਦੇ, ਉਨਾ ਚਿਰ ਅਸੀਂ ਆਪਣੀ ਲਿਆਕਤ ਤੇ ਭਰੋਸਾ ਨਹੀਂ ਕਰ ਸਕਦੇ, ਉਨਾ ਚਿਰ ਅਸੀਂ ਆਪਣੀ ਪਰਸਨੈਲਿਟੀ ਵੱਲ ਨੂੰ ਨਹੀਂ ਦੇਖ ਸਕਦੇ, ਸਾਡੇ ਅੰਦਰ ਗੁਣ ਕੀ ਆ ਉਹਦੇ ਵੱਲ ਨੂੰ ਨਹੀਂ ਦੇਖ ਸਕਦੇ, ਉਨਾ ਚਿਰ ਅਸੀਂ ਸਾਨੂੰ ਗਲਤੀਆਂ ਦਾ ਅਹਿਸਾਸ ਨਹੀਂ ਹੋ ਸਕਦਾ, ਉਹਨਾਂ ਚਿਰ ਅਸੀਂ ਜ਼ਿੰਮੇਵਾਰ ਨਹੀਂ ਹੋ ਸਕਦੇ। ਕੌਮ ਦੇ ਆਗੂਆਂ ਲਈ, ਕੌਮ ਦੇ ਸਕਾਲਰਾਂ ਲਈ, ਬੁੱਧੀਜੀਵੀਆਂ ਲਈ, ਚਿੰਤਕਾਂ ਲਈ ਇਹ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਆ। ਜਿੱਦਣ ਉਹ ਕੀੜਾ ਨਿਕਲ ਗਿਆ ਸਾਡੇ ਦਿਮਾਗ ਚੋਂ, ਜਿੱਦਣ ਅਸੀਂ ਆਮ ਇਨਸਾਨ ਸਮਝਣ ਲੱਗ ਪਏ, ਉਹ ਤੋਂ ਬਾਅਦ ਗੁਰੂ ਸਾਹਿਬ ਦੇ ਪ੍ਰਤੀ ਇੱਕ ਇਨਸਾਨ ਹੋਣ ਦੇ ਨਾਤੇ ਜਿਹੜੇ ਉਹਨਾਂ ਨੇ ਮਹਾਨ ਕਾਰਨਾਮੇ ਕੀਤੇ ਹੋਆ, ਉਹਨਾਂ ਪ੍ਰਤੀ ਸਾਡਾ ਸਤਿਕਾਰ ਬਣੇ, ਉਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ ਤੇ ਪਹਿਰਾ ਦਈਏ ਤੇ ਆਪੋ ਆਪਣੀ ਯੋਗਤਾ ਦੇ ਮੁਤਾਬਕ ਅੱਗੇ ਵਧੀਏ। ਜਿੰਨਾ ਸਾਡਾ ਕੱਦ ਆ ਓਨਾ ਦੱਸੀਏ, ਆਪਣੇ ਪਿਓ ਦਾਦੇ ਦਾ ਕੱਦ ਨਾ ਦੱਸੀਏ। ਕੋਈ ਵੀ ਲੁੱਚਾ ਲਫੰਗਾ ਉੱਠ ਕੇ ਆ ਕੇ ਇਹ ਮੇਰੇ ਅਸੀਂ ਅਕਾਲੀ ਫੂਲਾ Singh ਦੀ ਕੁੱਲ ਵਿੱਚੋਂ ਆ, ਕੋਈ ਕਹਿੰਦਾ ਜੱਸਾ Singh ਰਾਮਗੜ੍ਹੀਆ ਦੀ ਕੁੱਲ ਵਿੱਚੋਂ ਆ, ਕੋਈ ਕਹਿੰਦਾ ਅਸੀਂ ਭਾਈ ਜੈਤੇ ਦੀ ਜਾਤ ਵਿੱਚੋਂ ਆ, ਕੋਈ ਕਹਿੰਦਾ ਭਗਤ ਰਵਿਦਾਸ ਦੀ ਜਾਤ ਵਿੱਚੋਂ ਆ। ਇਹ ਕੀੜਾ ਸਾਡੇ ਦਿਮਾਗ ਚੋਂ ਨਿਕਲਣਾ ਚਾਹੀਦਾ। ਅਸੀਂ ਕਿਸੇ ਦੇ ਘਰ ਜੰਮਣ ਕਰਕੇ, ਕਿਸੇ ਖਾਸ ਨਾਂ ਕਰਕੇ ਮਹਾਨ ਨਹੀਂ ਹੋ ਸਕਦੇ। ਸਾਨੂੰ ਆਪਣੇ ਕੰਮਾਂ ਕਰਕੇ, ਗੁਰੂ ਸਾਹਿਬ ਦਾ ਮੁੱਖ ਨੁਕਤਾ ਹੀ ਬ੍ਰਾਹਮਣ ਨੂੰ ਚੈਲੰਜ ਇਸੇ ਗੱਲ ਤੋਂ ਸੀ।
ਤੇ ਅੱਜ ਦੁਬਾਰਾ ਸਾਡੇ ਅੰਦਰ ਉਹ ਉਨੀ ਬ੍ਰਾਹਮਣ ਉਨੀ ਸ਼ਿੱਦਤ ਨਾਲ, ਉਨੇ ਜਨੂਨ ਦੇ ਨਾਲ ਆਪਣੇ ਆਪ ਨੂੰ ਇੰਪੋਰਟੈਂਟ ਨਹੀਂ ਸਮਝਦਾ ਜਿੰਨੇ ਨਾਲ ਅਸੀਂ ਸਮਝਦੇ ਹਾਂ। ਉਹਨੇ ਕਿਤੇ ਵੀ ਆਪਣੀ ਲਿਆਕਤ ਤੋਂ ਬਿਨਾਂ ਸਿਰਫ ਇਸ ਕਰਕੇ ਲੋਕਾਂ ਤੇ ਦਬਾਅ ਨਹੀਂ ਸੀ ਪਾਇਆ ਵੀ ਮੈਂ ਬ੍ਰਾਹਮਣ ਦੇ ਘਰ ਜੰਮਿਆ। ਉਹਦੇ ਬਣਾਏ ਹੋਏ ਪ੍ਰੋਟੋਕਾਲ ਜਿਨ੍ਹਾਂ ਦਿਨਾਂ 'ਚ, ਜਿਨ੍ਹਾਂ ਥਾਵਾਂ ਤੇ, ਜਿਨ੍ਹਾਂ ਸਮਾਜਾਂ ਵਿੱਚ ਉਹਨਾਂ ਦੇ ਉਹਦੇ ਕੋਲ ਕੋਈ ਪੋਲੀਟੀਕਲ ਪਾਵਰ ਨਹੀਂ ਸੀ, ਉਹਦੇ ਕੋਲ ਕੋਈ ਮਿਲਟਰੀ ਨਹੀਂ ਸੀ, ਕੋਈ ਫੌਜ ਨਹੀਂ ਸੀ, ਉਹਦੇ ਕੋਲ ਕੋਈ ਤਾਕਤ ਨਹੀਂ ਸੀ, ਕੋਈ ਨਿਜ਼ਾਮ ਨਹੀਂ ਸੀ, ਉੱਥੇ ਵੀ ਉਹਨੇ ਸਮਾਜਿਕ ਤੌਰ ਤੇ ਲੋਕਾਂ ਦੇ ਦਿਮਾਗ ਦੇ ਉੱਤੇ ਆਪਣੀ ਲਿਆਕਤ ਦਾ ਇੰਨਾ ਪ੍ਰਭਾਵ ਪਾ ਕੇ ਰੱਖਿਆ ਹੋਇਆ ਸੀ, ਉਹਦੀ ਬਣਾਈ ਹੋਈ ਮਰਿਆਦਾ ਤੋਂ ਬਾਹਰ ਜਾਣ ਦਾ ਕੋਈ ਨਹੀਂ ਸੀ ਕਰਦਾ। ਜਿੱਦਣ ਇਮਾਨਦਾਰੀ ਨਾਲ ਦੇਖੋਗੇ ਤੁਸੀਂ ਉਹਦੀ ਲਿਆਕਤ ਦੇਖੋ, ਉਹਦੇ ਕੀਤੇ ਹੋਏ ਕੰਮ, ਉਹਦੀ ਲਿਖੀ ਹੋਈ ਮਰਿਆਦਾ ਸਾਡੇ ਫੇਵਰ ਵਿੱਚ ਹੈ ਜਾਂ ਨਹੀਂ ਹੈ, ਇਹ ਤੋਂ ਪਰੇ ਹਟ ਕੇ ਲਿਆਕਤ ਦੇ ਪੱਖ ਤੋਂ ਪੇ ਉਹ ਮਰਿਆਦਾ ਘੜ ਕੇ ਲੋਕਾਂ ਤੇ ਲਾਗੂ ਕਿੱਦਾਂ ਕਰ ਦਿੱਤੀ ਉਹਨੇ। ਜਿਨ੍ਹਾਂ ਲੋਕਾਂ ਦੇ ਵਿਰੁੱਧ ਜਾ ਰਹੀ ਸੀ ਮਰਿਆਦਾ, ਉਹਨਾਂ ਦੇ ਦਿਮਾਗ ਵਿੱਚ ਕਿੱਦਾਂ ਪਾ ਦਿੱਤਾ, ਔਰ ਅੱਜ ਵੀ ਨਿਕਲ ਨਹੀਂ ਰਿਹਾ ਉਹਨਾਂ ਦੇ ਦਿਮਾਗ ਵਿੱਚੋਂ। ਤੇ ਅਸੀਂ, ਸਾਡੇ ਕੋਲ ਲਿਆਕਤ ਕੋਲ, ਸਾਡੇ ਹਰ ਚੂੜ ਝੜਕ ਪਤਾ ਨਹੀਂ ਕਿੱਥੋਂ ਕਿੱਥੋਂ ਲਿਆ ਕੇ ਬੰਦਿਆਂ ਨੂੰ ਰਾਤੋਂ ਰਾਤ ਕਕਾਰ ਪਵਾ ਕੇ ਕਿਸੇ ਨੂੰ ਜੱਥ। ਹਰਪ੍ਰੀਤ ਦੀ ਸ਼ਕਲ ਦੇਖ ਕੇ ਤੁਹਾਨੂੰ ਸੱਚੀ ਲੱਗਦਾ ਕਿ ਇਹਨਾਂ ਨੂੰ ਬੰਦਿਆਂ 'ਚ ਗਿਣਿਆ ਜਾਣਾ ਚਾਹੀਦਾ? ਕਿੱਦਾਂ ਦੇ ਚਕਵਾਨੇ ਜਿਹੇ ਨਹੀਂ ਲੱਗਦੇ? ਜੇ ਜਿਹੜੀ ਜਿਹੜੀ ਮਿਣ ਮਿਣ ਕੇ ਨਹੀਂ ਕਈ ਬਲ ਦੇ ਕੇ ਪੱਗ ਬੰਨੀ ਹੁੰਦੀ, ਇਹਦੇ ਆਮ ਪੱਗ ਬਣਵਾ ਦਿਓ, ਕਮੀਜ਼ ਪਜਾਮਾ ਖਲਵਾ ਦਿਓ, ਫਿਲਮਾਂ 'ਚ ਰੋਲ ਨਹੀਂ ਹੁੰਦਾ। ਇਹ ਬੰਦੇ ਦੇ ਆਮ ਕਮੀਜ਼ ਪਜਾਮਾ ਪਵਾ ਕੇ ਇੱਦਾਂ ਮੋਢੇ ਤੇ ਪਰਨਾ ਰਖਵਾ ਕੇ ਇੱਦਾਂ ਇੱਦਾਂ ਤੋਰੋ, ਕੋਈ ਬੰਦਾ ਪੰਦਰਾਂ ਮਿੰਟ ਗੱਲ ਕਰੇ, ਅੱਧਾ ਘੰਟਾ ਆਮ ਗੱਲਾਂ ਕਰੋ ਤੇ ਕਿਸੇ ਨੂੰ ਇਹ ਕਹਿ ਦਿਓ ਵੀ ਸੀਰੀਆ ਲੱਗਾ ਹੋਇਆ, ਇਹ ਬੰਦਾ ਬੱਠਲਾਂ ਦੇ ਥੱਲੇ ਲਾਉਂਦਾ, ਕੈਂਚੀਆਂ ਤਿੱਖੀਆਂ ਕਰਦਾ, ਭਾਂਡੇ ਕਲੀ ਕਰਨੇ ਵਾਲਾ ਹੈ। ਮੈਂ ਕਹਿੰਦਾ ਇੱਕ ਮਿੰਟ ਲਾਊ ਅਗਲਾ ਭਰੋਸਾ ਕਰਨੇ ਨੂੰ। ਕੋਈ ਅਕਲ, ਕੋਈ ਜਾਣੀ ਰੰਗ ਇਹਨਾਂ ਦਾ, ਢੰਗ ਇਹਨਾਂ ਦਾ, ਇਹ ਬੰਦਿਆਂ ਨੂੰ ਕੌਮ ਦੇ ਪਿਓ ਬਣਾ ਕੇ ਬਿਠਾਲਦੇ ਕਾਹਦੇ ਲਈ? ਵੀ ਉਹ ਜਿਹੜੇ ਆਗੂ ਆ ਉਹਨਾਂ ਦੀ ਜੁੱਤੀ ਦੇ ਥੱਲੇ ਰਹਿਣ, ਇਹ ਉਹਨਾਂ ਦੇ ਦਿਹਾੜੀਦਾਰ ਬਣ ਕੇ ਰਹਿਣ। ਸਿਆਣੇ ਬੰਦੇ ਨੂੰ ਉੱਥੇ ਬਿਠਾ ਨਹੀਂ ਸਕਦੇ ਇਹ। ਸਾਨੂੰ ਉਸ ਇਹਨਾਂ ਦੇ ਬਣਾਏ ਹੋਏ ਦਾਇਰੇ ਤੋਂ ਬਾਹਰ ਨਿਕਲ ਕੇ ਦੇਖਣਾ ਪੈਣਾ, ਬਾਹਰ ਨਿਕਲ ਕੇ ਸੋਚਣਾ ਪੈਣਾ। ਇਹਨੂੰ ਸੁਧਾਰਨ ਦੀ ਲੋੜ ਨਹੀਂ ਹੈ, ਇਹਨੂੰ ਜੜੋਂ ਪੱਟ ਕੇ ਸੁੱਟਣ ਦੀ, ਇਹ ਤੋਂ ਬਾਗੀ ਹੋਣ ਦੀ ਲੋੜ ਆ, ਬਾਹਰ ਹੋਣ ਦੀ ਲੋੜ ਆ। ਜਿਹਨੂੰ ਥੋੜੀ ਬਹੁਤੀ ਵੀ ਅਕਲ ਹੈਗੀ ਆ, ਕੁਦਰਤ ਦਾ ਨਿਯਮ ਆ ਇਹ, ਅਕਲਮੰਦ ਬੰਦਾ ਆਪਣੇ ਆਪ ਨੂੰ ਵੈਸੇ ਡਿਸਪਲਿਨ ਦੇ ਵਿੱਚ ਰੱਖਦਾ ਆ।
ਇਹ ਇਹ ਸਾਰੇ ਸ਼ਤਰੰਜ ਦੇ ਮੋਹਰੇ ਆ, ਉਸ ਸ਼ਤਰੰਜ ਦੇ ਜਿਹਦੀ ਬਿਸਾਤ ਕਿਸੇ ਹੋਰ ਨੇ ਵਿਛਾਈ ਹੋਈ। ਤੁਹਾਨੂੰ ਪਤਾ ਜਿਹਦੀ ਬਿਸਾਤ ਆ, ਦੇਖੋ ਬੱਚੇ ਖੇਡਦੇ ਹੁਣ ਕ੍ਰਿਕਟ, ਤੇ ਜਿਹੜਾ ਮੁਹੱਲੇ ਦਾ ਸਭ ਤੋਂ ਲਾਡਲਾ ਬੱਚਾ ਆ, ਸਭ ਤੋਂ ਜਿੱਦੀ ਬੱਚਾ ਆ, ਉਹਦੀਆਂ ਵਿਕਟਾਂ ਹੋਣ। ਲਾਡਲਾ ਆ ਜਿਹੜਾ ਜਿੱਦੀ ਆ, ਉਹ ਨਾਰਸਿਜ਼ਮ ਦਾ ਵੀ ਮਰੀਜ਼ ਹੋਊਗਾ, ਆਪਣੇ ਆਪ ਨੂੰ ਮਹਾਨ ਸਮਝਦਾ ਹੋਊਗਾ, ਉਹ ਹੱਕਾਂ ਪ੍ਰਤੀ ਜਾਗਰੂਕ ਵੀ ਹੋਊਗਾ, ਉਹ ਬਾਕੀਆਂ ਨੂੰ ਨਿਰਮੂਲ ਵੀ ਸਮਝਦਾ ਹੋਊਗਾ, ਉਹ ਜ਼ਿਆਦਾ ਵੀ ਮੰਗੂਗਾ, ਲੋੜ ਤੋਂ ਵੱਧ ਵੀ ਮੰਗੂਗਾ। ਔਰ ਜੇ ਉਹਨੂੰ ਕਿਸੇ ਉਹਦੀ ਗਲਤੀ ਕਰਕੇ ਆਊਟ ਕਰਕੇ, ਉਹਨੂੰ ਕੋਈ ਗੇਮ ਤੋਂ ਬਾਹਰ ਕਰਕੇ ਉਹਦੀ ਜਗ੍ਹਾ ਹੋਰ ਖੇਡਣਾ ਚਾਹੂਗਾ, ਮੰਨ ਜਾਊਗਾ ਕਦੇ ਉਹ? ਕਦੇ ਵੀ ਨਹੀਂ। ਰੁੱਸੂਗਾ ਉਹ, ਔਰ ਜਦੋਂ ਰੁੱਸ ਕੇ ਘਰ ਨੂੰ ਜਾਊਗਾ ਕਿ ਆਪਣੀਆਂ ਵਿਕਟਾਂ ਨਾ ਚੱਕ ਕੇ ਲਗਾ ਚਲੇ ਜਾਊਗਾ। ਹੁਣ ਇਹ ਜਿਹੜੀ ਸ਼ਤਰੰਜ ਦੇ ਇਹ ਮੋਹਰੇ ਆ ਨਾ, ਉਹਦੀ ਵਿਸਾਤ ਆ ਜਿਹੜੀ, ਉਹ ਕਿਸੇ ਹੋਰ ਦੀ ਆ, ਕਿਸੇ ਹੋਰ ਨੇ ਵਿਛਾਈ ਹੋਈ ਆ। ਜਿੱਦਣ ਉਹ ਰੁੱਸ ਕੇ ਜਾਣ ਲੱਗਾ, ਜਿੱਦਣ ਉਹਦੀ ਮਰਜ਼ੀ ਨਾਲ ਗੇਮ ਨਾ ਖੇਡੀ ਗਈ, ਜਿੱਦਣ ਜਾਣ ਲੱਗਾ ਉਹ ਚੱਕ ਕੇ ਨਾਲ ਜਾਊਗਾ। ਔਰ ਉੱਦਣ ਵੀ ਆਪਾਂ ਗੱਲ ਕਰਦੇ ਸੀ, ਜਿਹੜੇ ਸ਼ਤਰੰਜ ਦੇ ਮੋਹਰੇ ਹੁੰਦੇ ਆ ਨਾ, ਉਹ ਚਾਹੇ ਦੋ ਗਰੁੱਪਾਂ, ਦੋ ਟੀ ਆਪਾਂ ਵਿਰੋਧੀ ਖੇਡਦੇ ਹੁੰਦੇ ਆ, ਕਿੰਗ ਹੁੰਦਾ ਰਾਜਾ, ਉਹਦਾ ਵਜ਼ੀਰ ਆ, ਰਾਣੀ ਆ, ਜਿੰਨੇ ਵੀ ਉਹਦੇ ਮੋਹਰੇ ਆ ਉੱਥੇ, ਉਹ ਖੇਡਦੇ ਖੇਡਦੇ ਇੱਦਾਂ ਲੱਗਦੇ ਆ ਵੀ ਇੱਕ ਦੂਜੇ ਨੂੰ ਮਾਰ ਰਹੇ ਆ, ਚਾਲਾਂ ਚੱਲ ਰਹੇ ਆ, ਖੇਡ ਰਹੇ ਆ। ਜਦੋਂ ਖੇਡ ਖਤਮ ਹੁੰਦੀ ਆ ਨਾ, ਸਾਰਿਆਂ ਨੂੰ ਇੱਕੋ ਡੱਬੇ 'ਚ ਪਾ ਕੇ ਰੱਖ ਲਿਆ ਜਾਂਦਾ। ਇਹ ਸਾਡੇ ਸਾਹਮਣੇ ਖੇਡਣ ਨੂੰ ਰੱਖਿਆ ਹੋਇਆ ਹੈ। ਨਾਲੇ ਇਹਨਾਂ ਇਹਨਾਂ ਭਾਟੜਿਆਂ ਚਕਵਾਨਿਆਂ ਨੂੰ ਚੱਕ ਕੇ ਅਸੀਂ ਕਿਉਂ ਜਥੇਦਾਰ 'ਚ ਤਰਸ ਤਾਂ ਉਹਨਾਂ ਦੇ ਉੱਤੇ ਆਉਂਦਾ। ਠੀਕ ਹੈ, ਅੱਜ ਨਹੀਂ ਤਾਂ ਕੱਲ੍ਹ ਤੁਸੀਂ ਹਰੇਕ ਵਾਰੀ ਜਿੰਨੇ ਪਿਛਲੇ ਜਥੇਦਾਰ ਆ ਹੁਣ ਤੋਂ ਪਹਿਲਾਂ, ਚਾਹੇ ਗੁਰਬਚਨ Singh ਸੀ, ਬਦੰਤੀ ਸੀ, ਪੂਰਨ Singh ਸੀ, ਪ੍ਰੋਫੈਸਰ ਦਰਸ਼ਨ Singh ਆ, ਠੀਕ ਹੈ, ਅਜਨੋਹੇ ਵਰਗਿਆਂ ਦੀਆਂ ਗੱਲਾਂ। ਧਾਮੀ ਉੱਦਣ ਕਹਿੰਦਾ ਸੀ ਨਾ, ਆ ਕਹਿੰਦਾ ਪੰਜ ਤਾਂ ਹੁਣ ਬਿਠਾਉਣ ਲੱਗ ਪਿਆ, ਅਜਨੋਹਾ ਸਾਹਿਬ ਤਾਂ ਕਹਿੰਦਾ ਇਕੱਲੇ ਫੈਸਲਾ ਕਰਦੇ ਹੁੰਦੇ ਸੀ। ਇਹ ਪੰਜਾਂ ਪੰਜਾਂ ਵਾਲਾ ਵਿਧਾਨ ਕਿੱਥੇ ਆ? ਚੌ ਪੰਜਵਾਂ ਤਖਤ ਵੀ ਉੱਨੀ ਸੌ ਸੱਠ ਤੋਂ ਬਾਅਦ ਬਣਾਇਆ ਦਮਦਮਾ ਸਾਹਿਬ ਵਾਲਾ। ਚਾਰੇ ਤਖਤ ਸੀ। ਅਰਦਾਸ ਜਿਹੜੀ ਮੁੱਢਲੀ ਅਰਦਾਸ ਆ ਉੱਨੀ ਸੌ ਤਰਤਾਲੀ ਦੀ, ਜਦੋਂ ਸ਼੍ਰੋਮਣੀ ਕਮੇਟੀ ਤੋਂ ਬਾਅਦ ਮਰਿਆਦਾ ਬਣੀ ਅਕਾਲ ਤਖਤ ਦੀ, ਜਿਨ੍ਹਾਂ ਕੋਲ ਪਹਿਲੇ ਖਰੜੇ ਪਏ ਆ ਉਹਨਾਂ ਨੂੰ ਪਤਾ ਆ, ਅਰਦਾਸ ਦੇ ਵਿੱਚ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਨਹੀਂ ਸੀਗਾ, ਚੌਹਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਸੀ।
ਜਿਹੜੇ ਇਹ ਕਹਿੰਦੇ ਆ ਕਿ ਮਰਿਆਦਾ ਸਮੁੱਚਾ ਪੰਥ ਇਕੱਠੇ ਹੋਏ ਤੋਂ ਬਿਨਾਂ ਬਦਲੀ ਨਹੀਂ ਜਾ ਸਕਦੀ, ਉਹਨਾਂ ਨੂੰ ਪੁੱਛੋ ਤਰਤਾਲੀ ਚ ਮਰਿਆਦਾ ਬਣੀ ਸੀ, ਸੰਤਾਲੀ ਚ ਇੰਡੀਆ ਪਾਕਿਸਤਾਨ ਬਣਿਆ, ਤੇ ਇਹ ਲਾਈਨ ਕਿਹਨੇ, ਕਿਹੜੇ ਪੰਥ ਨੇ ਐਡ ਕਰ ਦਿੱਤੀ ਕਿ ਪਾਕਿਸਤਾਨ ਜਿਹੜੇ ਗੁਰਦੁਆਰੇ ਧਾਮ ਗੁਰਧਾਮ ਜਿਹੜੇ ਵਿਛੜੇ ਆ ਪੰਥ ਤੋਂ, ਉਹਨਾਂ ਦੇ ਖੁੱਲੇ ਦਰਸ਼ਨ ਦਿਦਾਰੇ ਮੰਗਣ ਦੀ ਗੱਲ ਜਿਹੜੀ ਅਰਦਾਸ ਕੀਤੀ ਗਈ ਆ, ਉਹ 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 ਸੰਤਾਲੀ ਚ ਕਿੱਦਾਂ ਐਡ ਹੋ ਗਈ, ਸੰਤਾਲੀ ਤੋਂ ਬਾਅਦ ਕਿੱਦਾਂ ਐਡ ਹੋ ਗਈ? ਆਨੰਦ ਸਾਹਿਬ ਮਰਿਆਦਾ ਦੇ ਵਿੱਚ ਆਨੰਦ ਸਾਹਿਬ ਦੀਆਂ ਮੁੱਢਲੀਆਂ ਪੰਜ ਪੌੜੀਆਂ ਤੇ ਅਖੀਰਲੀ ਪੌੜੀ ਸੀ, ਪੂਰਾ ਆਨੰਦ ਸਾਹਿਬ ਬਾਅਦ ਵਿੱਚ ਐਡ ਕੀਤਾ ਗਿਆ। ਕਿੰਨਾ ਕੁਛ ਬਦਲਿਆ ਉਹਨਾਂ ਨੇ, ਪਤਾ ਹੀ ਨਹੀਂ ਕਿਸੇ ਨੂੰ। ਗੁਰੂ ਗ੍ਰੰਥ ਸਾਹਿਬ ਬਾਰੇ ਕਿੰਨਾ ਰੌਲਾ ਪੈਂਦਾ। ਪ੍ਰੋਫੈਸਰ ਸਾਹਿਬ Singh ਦੀ ਆਦ ਬੀੜ ਪੜ੍ਹ ਕੇ ਪੜ੍ਹ ਕੇ ਦੇਖਿਓ, ਆਦ ਬੀੜ ਬਾਰੇ ਸਾਨੂੰ ਪਤਾ ਲੱਗ ਜਾਊਗਾ। ਠੀਕ ਹੈ, ਸਾਡੀ ਡਿਸਕਸ਼ਨ ਇਹ ਨਹੀਂ ਇਹਨਾਂ ਗੱਲਾਂ ਤੇ, ਤਾਂ ਇਹ ਤਾਂ ਆਮ ਜਿਹੀਆਂ ਗੱਲਾਂ ਚਾਹੀਦੀਆਂ ਸਾਡੇ ਲਈ, ਸੋਚਣਾ ਚਾਹੀਦਾ ਸਾਨੂੰ।